ਖਬਰ ਹੈ, ਪੰਜਾਬ congress ਪ੍ਰਧਾਨ ਰਾਜਾ ਵੜਿੰਗ ਦੇ ਖਿਲਾਫ FIR ਦਰਜ ਕੀਤੀ ਗਈ ਹੈ। ਬੂਟਾ ਸਿੰਘ ਦੇ ਖਿਲਾਫ ਦਿੱਤੇ ਬਿਆਨ ਨੂੰ ਲੈ ਕੇ ਮਾਮਲਾ ਦਰਜ ਹੋਇਆ ਹੈ। ਜਾਤੀਵਾਦੀ ਟਿੱਪਣੀਆਂ ਦੇ ਸੰਬੰਧੀ ਦੱਸਦੀ ਕਿ ਦਰਜ ਕੀਤੀ ਗਈ ਹੈ ਸ਼ਿਕਾਇਤ। SC/ST act ਦੇ ਤਹਿਤ ਕਪੂਰਥਲਾ ਥਾਣੇ ਦੇ ਵਿੱਚ FIR ਦਰਜ ਹੋਈ ਹੈ। ਇਸ ਤੋਂ ਪਹਿਲਾਂ ਕੌਮੀ SC commission ਨੇ ਵੀ ਤਰਨਤਾਰਨ DC ਅਤੇ SSP ਤੋਂ ਇਹ ਰਿਪੋਰਟ ਮੰਗੀ ਸੀ। ਤਾਂ ਪੰਜਾਬ SC commission ਨੇ ਚੋਣ ਕਮਿਸ਼ਨ ਨੂੰ ਦੱਸ ਦਈਏ ਕਿ ਸ਼ਿਕਾਇਤ ਦਿੱਤੀ ਹੈ ਔਰ ਰਾਜਾ ਵੜਿੰਗ ਬੇਸ਼ੱਕ ਆਪਣੇ ਬਿਆਨ ਨੂੰ ਲੈ ਕੇ ਮਾਫੀ ਮੰਗ ਚੁੱਕੇ ਨੇ। ਉਹਨਾਂ ਨੇ ਕਿਹਾ ਹੈ ਕਿ ਬੇਹੱਦ ਸਤਿਕਾਰਯੋਗ ਨੇ ਬੂਟਾ ਸਿੰਘ ਜੀ, ਉਹਨਾਂ ਦੇ ਲਈ ਉਹਨਾਂ ਦੇ ਪਿਤਾ ਸਮਾਨ ਨੇ, ਪਹਿਲਾਂ ਵੀ ਉਹਨਾਂ ਦਾ ਪੂਰਾ ਸਨਮਾਨ ਕਰਦੇ ਨੇ ਔਰ ਹੁਣ ਵੀ ਔਰ ਅੱਗੇ ਵੀ ਕਰਦੇ ਰਹਿਣਗੇ। ਪਰ ਜਿਸ ਕਿਸਮ ਦਾ ਬਿਆਨ ਦਿੱਤਾ ਗਿਆ, ਕਾਲੇ ਰੰਗ ਨੂੰ ਲੈ ਕੇ ਟਿੱਪਣੀ ਕੀਤੀ ਗਈ ਰਾਜਾ ਵੜਿੰਗ ਦੇ ਵੱਲੋਂ, ਔਰ ਸਿਰਫ ਦੱਸ ਦਈਏ ਕਿ ਇੱਕ ਪਾਰਟੀ ਨਹੀਂ, ਆਮ ਆਦਮੀ ਪਾਰਟੀ, ਬੀਜੇਪੀ, ਅਕਾਲੀ ਦਲ ਸਭ ਦੇ ਵੱਲੋਂ ਇੱਕ ਸੁਰ ਦੇ ਵਿੱਚ ਇਸ ਬਿਆਨ ਨੂੰ ਲੈ ਕੇ ਖਿਲਾਫਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਬਿਲਕੁਲ ਵੀ ਗਵਾਰਾ ਨਹੀਂ ਹੋਏਗਾ ਇਸ ਕਿਸਮ ਦਾ ਜੋ ਬਿਆਨ ਦਿੱਤਾ ਗਿਆ, ਕਿਉਂਕਿ ਇੱਕ ਜ਼ਿੰਮੇਵਾਰ ਅਹੁਦੇ ਤੇ ਨੇ ਰਾਜਾ ਵੜਿੰਗ, ਪ੍ਰਧਾਨ ਨੇ ਪੰਜਾਬ ਦੇ congress ਦੇ, ਤਾਂ ਇਸ ਕਰਕੇ ਇਸ ਕਿਸਮ ਦਾ ਬਿਆਨ ਦੇਣਾ ਉਹਨਾਂ ਦੀ ਮਾਨਸਿਕਤਾ ਜਤਾਉਂਦਾ ਹੈ, ਦਰਸਾਉਂਦਾ ਹੈ, ਕਿਉਂਕਿ ਕੋਈ ਵੀ ਸ਼ਖਸ ਜਦੋਂ ਇਸ ਤਰੀਕੇ ਸਿਆਸੀ ਤੌਰ ਤੇ ਬਿਆਨ ਦਿੰਦਾ ਹੈ, ਸਿਆਸੀ ਹੁੰਦਾ ਹੈ, ਤਾਂ ਫਿਰ ਉਹ ਨਿੱਜੀ ਬਿਆਨ ਨਹੀਂ, ਪਾਰਟੀ ਪੱਧਰ ਤੇ ਹੀ ਗਿਣਿਆ ਜਾਂਦਾ ਹੈ। ਨਪਿੰਦਰ ਬਰਾੜ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਨਪਿੰਦਰ, FIR ਦਰਜ ਹੋਈ ਹੈ, ਕੀ ਕੁਝ ਹੋਰ ਵਧੇਰੇ ਜਾਣਕਾਰੀ?
ਦੇਖੋ ਬਿਲਕੁਲ, ਕਿਉਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਲਗਾਤਾਰ ਵਿਵਾਦ ਭਖਿਆ ਹੋਇਆ ਸੀ। ਸਾਰੀਆਂ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਰਾਜਾ ਵੜਿੰਗ ਤੇ ਹਮਲਾਵਰ ਸੀ। ਜਿਸ ਤਰ੍ਹਾਂ ਉਹਨਾਂ ਦਾ ਬਿਆਨ ਆਇਆ, ਅਨੁਸੂਚਿਤ ਜਾਤੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਵੱਲੋਂ ਵੀ ਨੋਟਿਸ ਇਸ ਮਸਲੇ ਤੇ ਲਿਆ ਗਿਆ, ਆਰਓ ਨੂੰ ਜਿਹੜਾ ਹੈਗਾ ਤਲਬ ਕੀਤਾ ਗਿਆ ਸੀ। ਔਰ ਇਸ ਪੂਰੇ ਮਾਮਲੇ ਦੇ ਵਿੱਚ ਦੇਖੋ, ਇੱਕ ਪਾਸੇ ਤਾਂ ਇਲੈਕਸ਼ਨ ਕਮਿਸ਼ਨ ਨੂੰ ਕਾਰਵਾਈ ਦੇ ਲਈ ਕਿਹਾ ਗਿਆ ਸੀ, ਦੂਜੇ ਪਾਸੇ ਵੱਖ-ਵੱਖ ਸਿਆਸੀ ਧਿਰਾਂ ਦੀ ਮੰਗ ਸੀ। ਪਰ ਹੁਣ ਜਿਹੜਾ ਪਰਚਾ ਦਰਜ ਹੋਇਆ ਹੈ ਸਰਬਜੋਤ ਸਿੰਘ ਦੇ ਵੱਲੋਂ, ਜਿਹੜੇ ਸਰਦਾਰ ਬੂਟਾ ਸਿੰਘ ਦੇ ਪੁੱਤਰ ਨੇ, ਉਹਨਾਂ ਦੇ ਵੱਲੋਂ ਹੀ ਪਰਚਾ ਦਰਜ ਕਰਵਾ ਦਿੱਤਾ ਗਿਆ ਹੈ।
ਹੂੰ
ਯਾਨੀ ਸਾਫ਼ ਤੌਰ ਤੇ ਪਹਿਲਾਂ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ ਉਹਨਾਂ ਦਾ ਪਰਿਵਾਰ ਰਾਜਾ ਵੜਿੰਗ ਦੀ ਮਾਫੀ ਤੋਂ ਸ਼ਾਇਦ ਕਿਤੇ ਨਾ ਕਿਤੇ ਸੰਤੁਸ਼ਟ ਹੋ ਗਿਆ, ਪਰ ਐਸਾ ਨਜ਼ਰ ਨਹੀਂ ਆਇਆ, ਐਸਾ ਨਹੀਂ ਹੋਇਆ।
ਹੂੰ
ਉਹਨਾਂ ਨੇ ਸ਼ਿਕਾਇਤ ਦਰਜ ਕਰਾਈ ਔਰ ਰਾਜਾ ਵੜਿੰਗ ਦੇ ਖਿਲਾਫ ਕਪੂਰਥਲਾ ਦੇ ਵਿੱਚ ਪਰਚਾ ਦਰਜ ਹੋ ਗਿਆ, SC/ST act ਲੱਗ ਗਿਆ।
ਹੂੰ
ਤਾਂ ਦੇਖੋ, ਅਗਰ ਇਹ SC/ST act ਦੀ ਗੱਲ ਕਰੀਏ ਤਾਂ ਬੜੀਆਂ ਗੰਭੀਰ ਧਾਰਾਵਾਂ ਮੰਨੀਆਂ ਜਾਂਦੀਆਂ ਨੇ, ਔਰ ਜਦੋਂ ਕਿਸੇ ਸਧਾਰਨ ਵਿਅਕਤੀ ਤੇ SC/ST act ਲੱਗਦਾ ਹੈ ਤਾਂ ਉਸ ਦੀ ਤੁਰੰਤ ਗ੍ਰਿਫਤਾਰੀ ਤੱਕ ਹੋ ਜਾਂਦੀ ਹੈ ਔਰ ਉਸ ਨੂੰ ਛੇਤੀ ਇਸ ਦੇ ਵਿੱਚ ਜ਼ਮਾਨਤ ਤੱਕ ਵੀ ਜਿਹੜੀ ਹੈਗੀ ਹੈ, ਕਿਉਂਕਿ ਨਾਨ ਬੇਲੇਬਲ ਅਫੈਂਸ ਹੈ। ਤਾਂ ਰਾਜਾ ਵੜਿੰਗ ਤੇ ਹੁਣ ਕੀ ਆਮ ਲੋਕਾਂ ਦੇ ਵਾਂਗ ਕਾਰਵਾਈ ਹੁੰਦੀ ਹੈ? ਜਦੋਂ ਕਿਸੇ ਸਧਾਰਨ ਵਿਅਕਤੀ ਦੇ ਖਿਲਾਫ SC/ST ਐਕਟ ਲੱਗਦਾ ਤਾਂ ਉਸ ਦੀ ਤੁਰੰਤ ਗ੍ਰਿਫਤਾਰੀ ਦੀ ਤਿਆਰੀ ਹੋ ਜਾਂਦੀ ਹੈ।
ਹੂੰ
ਤਾਂ ਕੀ ਇਸ ਮਾਮਲੇ ਦੇ ਵਿੱਚ ਵੀ ਕੀ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ? ਕੀ ਰਾਜਾ ਵੜਿੰਗ ਤੇ ਗ੍ਰਿਫਤਾਰੀ ਦੀ ਤਲਵਾਰ ਹੈ ਜਿਹੜੀ ਉਹ ਵੀ ਲਟਕ ਸਕਦੀ ਹੈ?
ਹੂੰ
ਤਾਂ ਇਹ ਦੇਖਣਾ ਹੋਵੇਗਾ, ਕਿਉਂਕਿ ਸਧਾਰਨ ਕੇਸਾਂ ਦੇ ਵਿੱਚ ਜਿਹੜੇ ਆਮ ਕੋਈ ਵਿਅਕਤੀ ਤੇ ਜਦੋਂ ਪਰਚਾ ਦਰਜ ਹੁੰਦਾ ਇਸ ਤਰ੍ਹਾਂ ਦੀਆਂ ਧਾਰਾਵਾਂ ਤਹਿਤ, ਤਾਂ ਉਸ ਤੇ ਉਸ ਦੀ ਗ੍ਰਿਫਤਾਰੀ ਵੀ ਹੁੰਦੀ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਹੁੰਦੀ ਹੈ।
ਹੂੰ
ਤਾਂ ਪਰ ਰਾਜਾ ਵੜਿੰਗ ਕਿਉਂਕਿ ਜਿਹੜੇ ਮੈਂਬਰ ਪਾਰਲੀਮੈਂਟ ਨੇ congress ਦੇ, ਪੰਜਾਬ congress ਦੇ ਪ੍ਰਧਾਨ ਨੇ, ਤਾਂ ਕੀ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਕੋਈ ਸਖਤ ਕਾਰਵਾਈ ਹੋਵੇਗੀ ਜਾਂ ਫਿਰ ਇਹ FIR ਹੈ ਜਿਹੜੀ ਇਸ ਤੋਂ ਬਾਅਦ ਕੋਈ ਜਾਂਚ ਚੱਲੇਗੀ ਜਾਂ ਕਿਉਂਕਿ ਜਾਂਚ ਦੇਖੋ ਸਾਫ਼ ਤੌਰ ਤੇ ਜਿਹੜਾ ਬਿਆਨ ਦਿੱਤਾ ਗਿਆ ਉਸ ਨੂੰ ਲੈ ਕੇ ਪਰਚਾ ਦਰਜ ਕਰਵਾਇਆ ਗਿਆ।
ਹੂੰ
ਤਾਂ ਹੁਣ ਦੇਖਦੇ ਹਾਂ ਜੀ ਅੱਗੇ ਕਾਰਵਾਈ ਕਿਸ ਤਰ੍ਹਾਂ ਦੀ ਹੁੰਦੀ ਹੈ, ਰਾਜਾ ਵੜਿੰਗ ਦੀਆਂ ਮੁਸ਼ਕਲਾਂ ਵੱਧਦੀਆਂ ਨੇ ਜਾਂ ਫਿਰ ਰਾਜਾ ਵੜਿੰਗ ਸਰਦਾਰ ਬੂਟਾ ਸਿੰਘ ਹੋਰਾਂ ਦੇ ਪਰਿਵਾਰ ਨੂੰ ਜਿਹੜਾ ਹੈਗਾ ਭਰੋਸੇ ਦੇ ਵਿੱਚ ਲੈ ਕੇ ਮਾਮਲੇ ਨੂੰ ਨਿਬੇੜਨ ਵਾਲੇ ਪਾਸੇ ਤੁਰਦੇ ਨੇ, ਦੇਖਣਾ ਹੋਵੇਗਾ ਜੀ। ਪਰ ਫਿਲਹਾਲ ਪਰਚਾ ਦਰਜ ਹੋ ਗਿਆ, SC/ST act ਹੈ ਜਿਹੜਾ ਉਹ ਵੀ ਲੱਗ ਗਿਆ ਜੀ।
ਬਿਲਕੁਲ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਤਮਾਮ ਜਾਣਕਾਰੀ ਲਈ। ਤਾਂ ਇੱਕ ਵਾਰ ਦੁਬਾਰਾ ਉਹ ਬਿਆਨ ਵੀ ਸੁਣਵਾਵਾਂਗੇ ਤੁਹਾਨੂੰ ਜਿਸ ਨੂੰ ਲੈ ਕੇ ਇਹ ਪਰਚਾ ਦਰਜ ਹੋਇਆ ਹੈ। ਤਾਂ ਇਹ ਵੀ ਜਾਣਕਾਰੀ ਦਿੱਤੀ ਹੈ ਸਾਡੇ ਸਹਿਯੋਗੀ ਨੇ ਕਿ ਬੂਟਾ ਸਿੰਘ ਦੇ ਬੇਟੇ ਨੇ ਉਹਨਾਂ ਦੇ ਵੱਲੋਂ ਹੀ ਇਹ ਜਿਹੜਾ ਪਰਚਾ ਦਰਜ ਹੈ ਉਹ ਕਰਵਾਇਆ ਗਿਆ, ਕਿਉਂਕਿ ਜਾਣਕਾਰੀ ਅਜਿਹੀ ਆ ਰਹੀ ਸੀ ਕਿ ਉਹਨਾਂ ਦੇ ਬੇਟੇ ਨੇ ਕਿਹਾ ਹੈ ਕਿ ਬਿਆਨ ਤੋਂ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਕਿਉਂਕਿ ਜਿਹੜਾ ਬਿਆਨ ਹੈ ਉਹ ਚੰਗੇ ਵਾਲੇ ਪਾਸੇ ਨੂੰ ਦਿੱਤਾ ਗਿਆ ਸੀ। ਬੇਸ਼ੱਕ ਇਸ ਨੂੰ ਇਸ ਤਰੀਕੇ ਲੈ ਲਿਆ ਗਿਆ, ਪਰ ਹੁਣ ਇਹ ਜਾਣਕਾਰੀ ਮਿਲੀ ਹੈ ਕਿ ਉਹਨਾਂ ਦੇ ਬੇਟੇ ਦੇ ਵੱਲੋਂ ਹੀ ਇਹ ਪਰਚਾ ਦਰਜ ਕਰਾਇਆ ਗਿਆ। ਤਾਂ ਹੁਣ ਵੇਖਣਾ ਹੋਏਗਾ ਕਿ ਅੱਗੇ ਹੋਰ ਕਿੰਨੀਆਂ ਮੁਸ਼ਕਿਲਾਂ ਰਾਜਾ ਵੜਿੰਗ ਦੀਆਂ ਵੱਧਦੀਆਂ ਨੇ।